ਹੈਲੋ ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਵਾਹਿਗੁਰੂ ਜੀ ਦੀ ਮਿਹਰ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਨਿਊ ਹੋ, ਪਲੀਜ਼ ਚੈਨਲ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀਆਂ ਜੋ ਵੀਡੀਓਜ਼ ਦੀ ਨੋਟੀਫਿਕੇਸ਼ਨਸ ਨੇ ਉਹ ਤੁਹਾਡੇ ਸਾਰਿਆਂ ਦੇ ਕੋਲ ਪਹੁੰਚ ਜਾਣ ਜੀ। ਸੋ ਜਿਵੇਂ ਕਿ ਤੁਹਾਨੂੰ ਪਤਾ ਹੈ ਜੀ, ਆਪਾਂ ਆਪਣੇ ਚੈਨਲ ਤੇ motivationalvideo, ਸੱਚੀਆਂ ਹੱਡ ਬੀਤੀਆਂ ਤੇ ਬਾਣੀ ਨਾਲ ਰਿਲੇਟਡ ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਕਰੀਦੀਆਂ ਨੇ। ਸੋ ਜਿਹੜੀ ਅੱਜ ਅਸੀਂ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ ਜੀ, ਇਹ motivationalvideo ਆ। ਜਿਵੇਂ ਕਿ ਤੁਸੀਂ ਥੰਬਨੇਲ ਦੇ ਵਿੱਚ ਰੀਡ ਕੀਤਾ ਕਿ ਜਿਹੜੇ ਲੋਕ ਹਮੇਸ਼ਾ ਹੀ ਚਿੰਤਾ ਦੇ ਵਿੱਚ ਰਹਿੰਦੇ ਨੇ, ਸੋ ਆਪਾਂ ਉਹਨਾਂ ਨਾਲ ਅੱਜ ਰਿਲੇਟਡ ਇਹ ਵੀਡੀਓਜ਼ ਲੈ ਕੇ ਆਏ ਹਾਂ। ਜੇ ਤੁਸੀਂ ਵੀ ਹਮੇਸ਼ਾ ਚਿੰਤਾ ਦੇ ਵਿੱਚ ਰਹਿੰਦੇ ਹੋ, ਤੁਹਾਨੂੰ ਆਉਣ ਵਾਲੇ ਸਮੇਂ ਦੀ ਟੈਨਸ਼ਨ ਲੱਗੀ ਰਹਿੰਦੀ ਆ ਜਾਂ ਤੁਸੀਂ ਬੀਤੇ ਹੋਏ ਸਮੇਂ ਬਾਰੇ ਬਹੁਤ ਸੋਚਦੇ ਹੋ, ਤੇ ਤੁਸੀਂ ਇਹ ਵੀਡੀਓ ਅੱਜ ਜ਼ਰੂਰ ਤੁਸੀਂ ਦੇਖਿਓ ਬਿਨਾਂ ਸਕਿਪ ਕੀਤੇ। ਤੇ ਜਿਹੜੇ ਹੋਰ ਭੈਣ ਭਰਾ ਵਾ, ਤੁਸੀਂ ਪਲੀਜ਼ ਉਹਨਾਂ ਦੇ ਨਾਲ ਵੀ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਜੀ ਇਸ ਵੀਡੀਓ ਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲੂਗਾ ਜੀ ਅੱਜ। ਸੋ ਵੀਡੀਓ ਨੂੰ ਆਪਾਂ ਸਟਾਰਟ ਕਰਦੇ ਹਾਂ ਜੀ। ਅੱਜ ਇਸ ਕਹਾਣੀ ਰਾਹੀਂ ਆਪਾਂ ਇਸ ਟੌਪਿਕ ਤੇ ਚਰਚਾ ਕਰਾਂਗੇ। ਸੋ ਕਹਾਣੀ ਬਹੁਤ ਹੀ ਵਧੀਆ, ਦਿਲਚਸਪ ਆ ਜੀ। ਸੋ ਇਸ ਕਰਕੇ ਤੁਸੀਂ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਪਲੀਜ਼ ਹੋਰ ਭੈਣ ਭਰਾਵਾਂ ਕੋਲ ਸ਼ੇਅਰ ਕਰ ਦਿਓ ਤਾਂ ਕਿ ਜੀ ਉਹ ਵੀ ਇਸ ਵੀਡੀਓ ਦੇ ਰਾਹੀਂ, ਜੇ ਉਹਨਾਂ ਨੂੰ ਕੋਈ ਟੈਨਸ਼ਨਸ ਨੇ ਜਾਂ ਉਹ ਵੀ ਚਿੰਤਾ ਦੇ ਵਿੱਚ ਰਹਿੰਦੇ ਨੇ, ਤਾਂ ਉਹ ਵੀ ਜੀ ਚਿੰਤਾ ਮੁਕਤ ਹੋ ਸਕਣ। ਸੋ ਵੀਡੀਓ ਨੂੰ ਕਰਦੇ ਹਾਂ ਜੀ ਸਟਾਰਟ। ਇੱਕ ਜੀ ਨਗਰ ਦੇ ਵਿੱਚ ਇੱਕ ਜਾਦੂਗਰ ਹੁੰਦਾ ਆ। ਉਹ ਜਾਦੂਗਰ ਜੀ ਬਹੁਤ ਮਸ਼ਹੂਰ ਹੁੰਦਾ ਆ। ਉਹ ਜੀ ਆਪਣੀਆਂ ਕਲਾ ਦਿਖਾ ਦਿਖਾ ਕੇ ਇੰਨੀ ਜ਼ਿਆਦਾ ਪ੍ਰਸਿੱਧੀ ਹਾਸਲ ਕਰ ਲੈਂਦਾ ਕਿ ਨਗਰ ਦੇ ਵਿੱਚ ਜਿੰਨੇ ਹੋਰ ਜਾਦੂਗਰ ਹੁੰਦੇ ਆ ਜੀ, ਸਾਰਿਆਂ ਤੋਂ ਪ੍ਰਸਿੱਧ ਜਾਦੂਗਰ ਹੁੰਦਾ ਆ। ਉਹਦੀ ਜੀ ਜਿਹੜੀ ਪ੍ਰਸਿੱਧੀ ਦੀਆਂ ਗੱਲਾਂ ਵਾ ਰਾਜ ਦਰਬਾਰ ਦੇ ਵਿੱਚ ਪਹੁੰਚਦੀਆਂ ਨੇ। ਸੋ ਰਾਜ ਦਰਬਾਰ ਵਿੱਚ ਜਦੋਂ ਉਸ ਦੀਆਂ ਪ੍ਰਸਿੱਧੀ ਦੀਆਂ ਗੱਲਾਂ ਹੁੰਦੀਆਂ ਨੇ, ਸੋ ਜਿਹੜਾ ਉਹਦਾ ਰਾਜਾ ਹੁੰਦਾ ਆ, ਉਹ ਵੀ ਜੀ ਉਸ ਜਾਦੂਗਰ ਦਾ ਜਿਹੜਾ ਖੇਲ ਆ ਉਹ ਦੇਖਣਾ ਚਾਹੁੰਦਾ ਹੁੰਦਾ ਵਾ। ਸੋ ਜੀ ਜੋ ਰਾਜਾ ਹੁੰਦਾ ਆ, ਉਸ ਨੂੰ ਸੰਦੇਸ਼ ਭੇਜਦਾ ਆ ਕਿ ਤੁਸੀਂ ਸਾਡੇ ਰਾਜ ਦਰਬਾਰ ਆ ਕੇ ਤੁਸੀਂ ਆਪਣੀ ਕਲਾ ਦੇ ਜੌਹਰ ਦਿਖਾਓ। ਜਾਦੂਗਰ ਨੂੰ ਜਦੋਂ ਪਤਾ ਲੱਗਦਾ ਕਿ ਰਾਜੇ ਨੇ ਉਸ ਨੂੰ ਆਪਣੇ ਦਰਬਾਰ ਦੇ ਵਿੱਚ ਜਾਦੂ ਦਾ ਖੇਲ ਦਿਖਾਉਣ ਲਈ ਬੁਲਾਇਆ, ਤੇ ਉਹ ਵੀ ਬਹੁਤ ਖੁਸ਼ ਹੁੰਦਾ ਆ ਤੇ ਉਹ ਸੋਚਦਾ ਕਿ ਮੈਂ ਰਾਜੇ ਤੋਂ ਕੋਈ ਵੱਡੀ ਰਕਮ ਲੈ ਕੇ ਆਉਂਗਾ, ਕੋਈ ਵੱਡਾ ਉਪਹਾਰ ਲੈ ਕੇ ਆਉਂਗਾ, ਸੋ ਮੈਂ ਬਹੁਤ ਵਧੀਆ ਖੇਲ ਦਿਖਾਊਂਗਾ। ਸੋ ਜੀ ਉਹ ਦਿਨ ਆ ਜਾਂਦਾ ਵਾ, ਜਿਹੜਾ ਜਾਦੂਗਰ ਹੁੰਦਾ ਆ ਜੀ ਉਹ ਖੇਲ ਦਿਖਾਉਣ ਰਾਜ ਦਰਬਾਰ ਦੇ ਵਿੱਚ ਪਹੁੰਚ ਜਾਂਦਾ ਆ ਤੇ ਉਹ ਇਹੀ ਸੋਚਦਾ ਹੁੰਦਾ ਆ ਕਿ ਮੈਂ ਐਸਾ ਕਿਹੜਾ ਅੱਜ ਖੇਲ ਦਿਖਾਵਾਂ ਜਿਸ ਨਾਲ ਰਾਜਾ ਬਹੁਤ ਖੁਸ਼ ਹੋ ਜਾਵੇ, ਸੋ ਮੈਨੂੰ ਬਹੁਤ ਉਪਹਾਰ ਦੇ ਰੂਪ ਦੇ ਵਿੱਚ ਕੋਈ ਕੀਮਤੀ ਚੀਜ਼ ਦੇਵੇ। ਸੋ ਜੀ ਕੀ ਹੁੰਦਾ ਵਾ, ਰਾਜ ਦਰਬਾਰ ਸੱਜ ਜਾਂਦਾ ਆ ਤੇ ਰਾਜਾ ਆ ਕੇ ਬੈਠ ਜਾਂਦਾ ਆ ਤੇ ਹੋਰ ਜਿਹੜੇ ਨਗਰ ਨਿਵਾਸੀ ਆ ਉਹ ਵੀ ਜਾਦੂਗਰ ਦਾ ਖੇਲ ਦੇਖਣ ਆਉਂਦੇ ਨੇ।
ਸੋ ਜਿਹੜਾ ਜਾਦੂਗਰ ਹੁੰਦਾ, ਉਹ ਸੋਚਦਾ ਕਿ ਮੈਂ ਅੱਜ ਕੁਝ ਐਦਾਂ ਦਾ ਖੇਲ ਦਿਖਾਵਾਂ ਜਿਹੜਾ ਮੈਂ ਪਹਿਲਾਂ ਕਦੀ ਨਹੀਂ ਦਿਖਾਇਆ, ਨਾ ਹੀ ਪਹਿਲਾਂ ਨਗਰ ਨਿਵਾਸੀਆਂ ਨੇ ਉਹੀ ਜਿਹਾ ਜਿਹੜਾ ਜਾਦੂ ਦਾ ਖੇਲ ਆ ਉਹ ਵੇਖਿਆ ਹੋਵੇਗਾ। ਸੋ ਜੀ ਉਹ ਕੀ ਕਰਦਾ ਆ, ਜਾਦੂਗਰ ਕੀ ਕਰਦਾ ਵਾ, ਉਹ ਰਾਜੇ ਦਾ ਜਿਹੜਾ ਮੁਕਟ ਆ ਜੀ ਉਹੀ ਜਿਹੜਾ ਗਾਇਬ ਕਰ ਦਿੰਦਾ ਆ। ਜਦੋਂ ਜਾਦੂਗਰ ਰਾਜੇ ਦਾ ਮੁਕਟ ਗਾਇਬ ਕਰ ਦਿੰਦਾ ਜੀ, ਸੋ ਸਾਰੀ ਜਿਹੜੀ ਉੱਥੇ ਜਨਤਾ ਹੁੰਦੀ ਆ, ਸੋ ਸੈਨਿਕ ਹੁੰਦੇ ਆ, ਰਾਜ ਦਰਬਾਰ ਦੇ ਮੰਤਰੀ ਜੋ ਵੀ ਉੱਥੇ ਸਾਰੇ ਹੁੰਦੇ ਆ ਜੀ, ਸਾਰੇ ਬਹੁਤ ਹੱਸਦੇ ਨੇ। ਸੋ ਜੀ ਜਿਹੜਾ ਰਾਜਾ ਹੁੰਦਾ ਆ ਉਸ ਨੂੰ ਪਰ ਇਹ ਖੇਲ ਚੰਗਾ ਨਹੀਂ ਲੱਗਦਾ, ਉਹ ਆਪਣੀ ਤੋਹੀਨ ਸਮਝਦਾ। ਸੋ ਜੀ ਉਹ ਕੀ ਕਰਦਾ ਆ, ਉਹ ਜਾਦੂਗਰ ਨੂੰ 7 ਦਿਨਾਂ ਦੇ ਲਈ ਕਾਲ ਕੋਠੜੀ ਦੇ ਵਿੱਚ ਸਜ਼ਾ ਦੇ ਦਿੰਦਾ ਜੀ ਰਹਿਣ ਦੀ, ਤੇ ਨਾਲ ਦੀ ਨਾਲ ਜੀ ਫਾਂਸੀ ਦੀ ਸਜ਼ਾ ਵੀ ਸੁਣਾ ਦਿੰਦਾ। ਸੋ ਜਾਦੂਗਰ ਇਹ ਸੁਣ ਕੇ ਬਹੁਤ ਪਰੇਸ਼ਾਨ ਹੁੰਦਾ ਕਿ ਮੈਂ ਤਾਂ ਅੱਜ ਖੇਲ ਦਿਖਾਉਣ ਆਇਆ ਸੀ, ਮੈਂ ਤਾਂ ਉਪਹਾਰ ਲੈਣ ਆਇਆ ਸੀ, ਪਰ ਉਸ ਤੋਂ ਉਲਟ ਹੋ ਗਿਆ। ਸੋ ਸੈਨਿਕਾਂ ਨੇ ਜੀ ਰਾਜੇ ਦਾ ਹੁਕਮ ਮੰਨਦੇ ਹੋਏ ਜਿਹੜਾ ਜਾਦੂਗਰ ਹੁੰਦਾ ਜੀ ਉਹਨੂੰ ਕਾਲ ਕੋਠੜੀ ਦੇ ਵਿੱਚ ਬੰਦ ਕਰ ਦਿੰਦੇ ਨੇ ਜੀ। ਫਿਰ ਕੀ ਹੁੰਦਾ ਵਾ, ਜਾਦੂਗਰ ਦੀ ਘਰਵਾਲੀ ਨੂੰ ਜਦੋਂ ਪਤਾ ਲੱਗਦਾ ਕਿ ਉਸਦੇ ਘਰ ਵਾਲੇ ਨੂੰ 7 ਦਿਨਾਂ ਲਈ ਕਾਲ ਕੋਠੜੀ ਦੇ ਵਿੱਚ ਬੰਦ ਕਰ ਦਿੱਤਾ ਗਿਆ ਤੇ ਫਾਂਸੀ ਦੀ ਸਜ਼ਾ ਸੁਣਾਈ ਗਈ, ਉਹ ਸੁਣ ਕੇ ਬਹੁਤ ਰੋਂਦੀ ਕੁਰਲਾਉਂਦੀ ਜੀ ਉਹ ਕਾਲ ਕੋਠੜੀ ਵਿਖੇ ਪਹੁੰਚਦੀ ਆ ਜਾਦੂਗਰ ਨੂੰ ਮਿਲਣ ਦੇ ਲਈ। ਸੋ ਜੀ ਜਦੋਂ ਜਾਦੂਗਰ ਨੂੰ ਮਿਲਦੀ ਆ ਜੀ, ਉਹ ਬਹੁਤ ਰੋਂਦੀ ਆ, ਪਰ ਜਿਹੜਾ ਜਾਦੂਗਰ ਹੁੰਦਾ ਜੀ ਉਹ ਹੱਸਦਾ ਆ ਜੀ ਜਦੋਂ ਆਪਣੀ ਘਰ ਵਾਲੀ ਨੂੰ ਮਿਲਦਾ ਆ। ਤੇ ਜਿਹੜੀ ਉਹਦੀ ਘਰ ਵਾਲੀ ਹੁੰਦੀ ਆ ਉਹ ਜਾਦੂਗਰ ਨੂੰ ਕਹਿੰਦੀ ਆ ਕਿ ਤੁਸੀਂ ਹੱਸ ਕਿਵੇਂ ਸਕਦੇ ਹੋ, ਤੁਸੀਂ ਖੁਸ਼ ਕਿਵੇਂ ਹੋ ਸਕਦੇ ਹੋ ਕਿ ਤੁਹਾਨੂੰ ਕਾਲ ਕੋਠੜੀ ਦੇ ਵਿੱਚ ਬੰਦ ਕਰ ਦਿੱਤਾ ਗਿਆ 7 ਦਿਨਾਂ ਲਈ ਤੇ ਉਸ ਤੋਂ ਬਾਅਦ ਤੁਹਾਨੂੰ ਫਾਂਸੀ ਦੀ ਸਜ਼ਾ ਦੇ ਦਿੱਤੀ ਜਾਵੇਗੀ, ਕਿ ਤੁਸੀਂ ਅੱਜ ਇੰਨਾ ਹੱਸ ਰਹੇ ਹੋ ਹਨਾ, ਕਿ ਤੁਸੀਂ ਕਿਉਂ ਇੰਨਾ ਖੁਸ਼ ਹੋ? ਸੋ ਜੀ ਜਿਹੜਾ ਜਾਦੂਗਰ ਆ ਤੇ ਉਹ ਆਪਣੀ ਘਰ ਵਾਲੀ ਨੂੰ ਕਹਿੰਦਾ ਆ ਕਿ ਕੋਈ ਗੱਲ ਨਹੀਂ, ਹਜੇ 7 ਦਿਨ ਪਏ ਨੇ, ਦੇਖੀ ਜਾਊਗੀ ਜੋ ਹੋਊਗੀ, ਪਰ ਅੱਜ ਤਾਂ ਮੈਨੂੰ ਕੋਈ ਇਦਾਂ ਦੀ ਕੋਈ ਟੈਨਸ਼ਨ ਨਾ ਦੇ ਤੇ ਨਾ ਮੈਂ ਕੋਈ ਟੈਨਸ਼ਨ ਲੈਣੀ ਚਾਹੁੰਦਾ ਆ, ਮੈਂ ਖੁਸ਼ ਰਹਿਣਾ ਚਾਹੁੰਦਾ ਤੇ ਮੈਨੂੰ ਖੁਸ਼ ਰਹਿਣ ਦੇ, ਕਿਉਂਕਿ ਹਜੇ 7 ਦਿਨ ਪਏ ਨੇ, ਕਿ ਜੋ ਹੋਵੇਗਾ ਦੇਖਿਆ ਜਾਵੇਗਾ, ਕਿ ਮੈਂ ਕੋਈ ਵੀ ਟੈਨਸ਼ਨ ਨਹੀਂ ਲੈਣੀ, ਕਿ ਤੂੰ ਵੀ ਖੁਸ਼ ਰਹਿ ਤੇ ਮੈਨੂੰ ਵੀ ਖੁਸ਼ ਰਹਿਣ ਦੇ, ਤੇ ਮੈਨੂੰ ਆਉਣ ਵਾਲੇ ਸਮੇਂ ਦੀ ਜਿਹੜੀ ਚਿੰਤਾ ਆ ਉਹ ਦੇਣ ਦੀ ਕੋਸ਼ਿਸ਼ ਨਾ ਕਰ, ਕਿਉਂਕਿ ਮੈਂ ਉਹ ਚਿੰਤਾ ਨਹੀਂ ਲੈਣੀ ਚਾਹੁੰਦਾ ਜਿਹੜਾ ਸਮਾਂ ਹਜੇ ਆਇਆ ਹੀ ਨਹੀਂ। ਸੋ ਜੀ ਉਹਦੀ ਘਰ ਵਾਲੀ ਇਹ ਗੱਲਾਂ ਸੁਣ ਕੇ ਬਹੁਤ ਹੈਰਾਨ ਹੁੰਦੀ ਆ। ਉਹ ਕਹਿੰਦੀ ਕਿ ਦੱਸ, ਇਹ ਸ਼ਾਇਦ ਹਨਾ ਆਪਣੀ ਫਾਂਸੀ ਦੀ ਸਜ਼ਾ, ਆਪਣੀ ਮੌਤ ਅੱਗੇ ਸਾਹਮਣੇ ਦੇਖ ਕੇ ਸ਼ਾਇਦ ਜਿਹੜਾ ਇਹ ਮੈਂਟਲੀ ਡਿਸਟਰਬ ਹੋ ਚੁੱਕਾ ਆ, ਸੋ ਤਾਂ ਹੀ ਇਦਾਂ ਦੀਆਂ ਗੱਲਾਂ ਕਰ ਰਿਹਾ ਵਾ। ਸੋ ਜੀ ਉਸਦੀ ਘਰ ਵਾਲੀ ਰੋਜ਼ ਉਸ ਨੂੰ ਮਿਲਣ ਆਉਂਦੀ ਆ। ਪਹਿਲਾ ਦਿਨ ਨਿਕਲ ਜਾਂਦਾ, ਦੂਸਰਾ, ਤੀਸਰਾ, ਇਦਾਂ ਹੀ ਜੀ 7 ਦਿਨ ਗੁਜ਼ਰ ਜਾਂਦੇ ਨੇ। ਫਿਰ ਕੀ ਹੁੰਦਾ, ਜਦੋਂ 7 ਦਿਨ ਗੁਜ਼ਰ ਜਾਂਦੇ ਨੇ ਤੇ ਉਸ ਦੀ ਫਾਂਸੀ ਦਾ ਦਿਨ ਜੀ ਆ ਜਾਂਦਾ ਆ ਕਿ ਜਿਸ ਦਿਨ ਉਹਨੂੰ ਫਾਂਸੀ ਦਿੱਤੀ ਜਾਣੀ ਸੀ। ਸੋ ਜੀ ਕੀ ਹੁੰਦਾ, ਰਾਜਾ ਉੱਥੇ ਆਉਂਦਾ ਜੀ ਜਿੱਥੇ ਜਾਦੂਗਰ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਣੀ ਸੀ।
ਜਾਦੂਗਰ ਜਦੋਂ ਰਾਜੇ ਨੂੰ ਆਉਂਦਾ ਵੇਖਦਾ ਆ ਜੀ, ਉਹ ਰੋਣ ਦਾ ਡਰਾਮਾ ਕਰਨ ਲੱਗ ਜਾਂਦਾ ਆ। ਸੋ ਜੀ ਜਿਹੜਾ ਰਾਜਾ ਹੁੰਦਾ ਆ, ਉਹ ਫਿਰ ਜਾਦੂਗਰ ਨੂੰ ਕਹਿੰਦਾ, ਕੀ ਹੋਇਆ, ਅੱਜ ਤੈਨੂੰ ਬਹੁਤ ਰੋਣਾ ਆ ਰਿਹਾ? ਉਸ ਦਿਨ ਤਾਂ ਤੂੰ ਮੇਰਾ ਮੁਕਟ ਗਾਇਬ ਕਰਤਾ ਸੀ ਤੇ ਸਾਰੇ ਬਹੁਤ ਹੱਸ ਰਹੇ ਸੀ। ਉਸ ਦਿਨ ਤਾਂ ਤੂੰ ਬੜਾ ਆਪਣੇ ਜਾਦੂ ਦਾ ਖੇਲ ਵਿਖਾਉਂਦਾ ਸੀ, ਅੱਜ ਤੈਨੂੰ ਕੀ ਹੋਇਆ? ਸੋ ਫਿਰ ਜਾਦੂਗਰ ਕਹਿੰਦਾ ਕਿ ਜੀ ਮੈਨੂੰ ਮਰਨ ਦਾ ਕੋਈ ਡਰ ਨਹੀਂ, ਮਰਨਾ ਤਾਂ ਇੱਕ ਦਿਨ ਸਾਰਿਆਂ ਨੇ ਆ, ਮੌਤ ਤਾਂ ਇੱਕ ਦਿਨ ਸਭ ਨੂੰ ਆਉਣੀ ਆ ਕਿਸੇ ਨਾ ਕਿਸੇ ਰੂਪ ਦੇ ਵਿੱਚ, ਪਰ ਮੈਨੂੰ ਟੈਨਸ਼ਨ ਕਿਸੇ ਹੋਰ ਚੀਜ਼ ਦੀ ਆ। ਫਿਰ ਜੀ ਰਾਜਾ ਸੋਚਦਾ, ਕਹਿੰਦਾ ਕਿ ਕਾਹਦੀ ਟੈਨਸ਼ਨ ਆ ਤੈਨੂੰ? ਸੋ ਜੀ ਫਿਰ ਜਾਦੂਗਰ ਦੱਸਦਾ, ਕਹਿੰਦਾ ਕਿ ਮੈਂ ਇੱਕ ਕਲਾ ਸਿੱਖ ਰਿਹਾ ਸੀਗਾ, ਕਿ ਮੈਂ ਇਹ ਕਲਾ ਸਿੱਖ ਰਿਹਾ ਸੀਗਾ ਕਿ ਜਿਹੜਾ ਮੇਰਾ ਘੋੜਾ ਆ, ਮੈਂ ਉਹਨੂੰ ਉੱਡਣਾ ਸਿਖਾ ਰਿਹਾ ਸੀਗਾ। ਸੋ ਜੀ ਕਹਿੰਦਾ ਕਿ ਮੈਂ ਕਾਫੀ ਦੇਰ ਦਾ ਇਸ ਦਾ ਅਭਿਆਸ ਕਰ ਰਿਹਾ ਸੀਗਾ ਤੇ ਮੈਨੂੰ 1 ਸਾਲ ਦਾ ਹਜੇ ਸਮਾਂ ਹੋਰ ਲੱਗਣਾ ਸੀ ਤੇ ਜਿਹੜਾ ਮੇਰੇ ਉੱਡਣ ਵਾਲਾ ਘੋੜਾ ਆ, ਉਹ ਤਿਆਰ ਹੋ ਜਾਣਾ ਸੀਗਾ, ਕਿ ਦੁਨੀਆ ਦੇ ਵਿੱਚ ਕਿਸੇ ਕੋਲ ਵੀ ਉੱਡਣ ਵਾਲਾ ਘੋੜਾ ਨਹੀਂ ਹੈਗਾ। ਸੋ ਜੀ ਰਾਜਾ ਜਦੋਂ ਜਾਦੂਗਰ ਦੀ ਇਹ ਗੱਲ ਸੁਣਦਾ ਆ, ਉਹ ਬਹੁਤ ਹੀ ਯਾਨੀ ਸੋਚਾਂ 'ਚ ਪੈ ਜਾਂਦਾ। ਉਹ ਸੋਚਦਾ ਕਿ ਉੱਡਣ ਵਾਲਾ ਘੋੜਾ, ਕਿ ਵਾਹ, ਇਹ ਜੇ ਮੈਨੂੰ ਮਿਲ ਜਾਵੇ ਕਿ ਮੈਂ ਤਾਂ ਫਿਰ ਸਾਰੇ ਯੁੱਧ ਵੀ ਜਿੱਤ ਜਾਇਆ ਕਰਾਂਗਾ, ਕਿ ਮੈਨੂੰ ਤਾਂ ਕੋਈ ਯੁੱਧ ਦੇ ਵਿੱਚ ਹਰਾ ਹੀ ਨਹੀਂ ਸਕਿਆ ਕਰੇਗਾ। ਸੋ ਜੀ ਜਿਹੜਾ ਰਾਜਾ ਹੁੰਦਾ, ਉਹਦੇ ਮਨ ਦੇ ਵਿੱਚ ਲਾਲਚ ਆਉਂਦਾ ਜੀ। ਫਿਰ ਰਾਜਾ ਜਾਦੂਗਰ ਨੂੰ ਕਹਿੰਦਾ, ਇਦਾਂ ਕਰਦੇ ਆ, ਤੈਨੂੰ 1 ਸਾਲ ਦਾ ਸਮਾਂ ਅਸੀਂ ਦਵਾਂਗੇ, ਤੂੰ ਉਹ ਕਲਾ ਆਪਣੀ ਪੂਰੀ ਕਰਕੇ, ਤੂੰ ਉਹ ਜਿਹੜਾ ਉੱਡਣ ਵਾਲਾ ਘੋੜਾ ਉਹਨੂੰ ਤਿਆਰ ਕਰਕੇ ਤੂੰ ਮੈਨੂੰ ਦੇ ਦੇ। ਜੇ ਤੂੰ ਉਹ ਤਿਆਰ ਕਰਕੇ ਮੈਨੂੰ ਦੇ ਦੇਵੇਂਗਾ, ਤੇਰੀ ਜਿਹੜੀ ਮੌਤ ਦੀ ਸਜ਼ਾ ਵਾ ਉਹ ਕੈਂਸਲ ਕਰ ਦਿੱਤੀ ਜਾਵੇਗੀ, ਤੇ ਜੇ ਤੂੰ ਮੈਨੂੰ ਉਹ ਘੋੜਾ ਨਹੀਂ ਦਿੰਦਾ ਤਾਂ ਤੁਹਾਡੀ ਜਿਹੜੀ ਮੌਤ ਦੀ ਸਜ਼ਾ ਵਾ ਉਹ ਤੁਹਾਨੂੰ ਦਿੱਤੀ ਜਾਵੇਗੀ। ਤੇ ਜਾਦੂਗਰ ਇੱਥੇ ਜਿਹੜਾ ਆਪਣੇ ਦਿਮਾਗ ਦਾ ਖੇਲ ਲਗਾਇਆ ਸੀ ਉਹਨੇ, ਉਹ ਜਿੱਤ ਜਾਂਦਾ ਆ ਜੀ। ਸੋ ਜੀ ਫਿਰ ਕੀ ਹੁੰਦਾ ਵਾ, ਜਾਦੂਗਰ ਕਹਿੰਦਾ ਜੀ ਠੀਕ ਆ, ਮੈਂ ਤੁਹਾਨੂੰ 1 ਸਾਲ ਦੇ ਵਿੱਚ ਉਹ ਘੋੜਾ ਦੇ ਦੇਵਾਂਗਾ ਜੀ ਤਿਆਰ ਕਰਕੇ ਉੱਡਣ ਵਾਲਾ। ਸੋ ਹੁਣ ਕਹਾਣੀ 'ਚ ਦੇਖਦੇ ਹਾਂ ਜੀ ਅੱਗੇ ਜਾ ਕੇ ਕਿ ਉੱਡਣ ਵਾਲਾ ਘੋੜਾ ਦਿੰਦਾ ਹੈ ਜਾਂ ਫਿਰ ਉਹਨੂੰ ਫਾਂਸੀ ਦੀ ਸਜ਼ਾ ਹੁੰਦੀ ਆ। ਫਿਰ ਕੀ ਹੁੰਦਾ ਜੀ, ਜਿਹੜਾ ਜਾਦੂਗਰ ਹੁੰਦਾ ਉਹ ਆਪਣੇ ਘਰ ਚਲੇ ਜਾਂਦਾ ਜੀ ਵਾਪਸ। ਤੇ ਜਦੋਂ ਆਪਣੇ ਘਰ ਜਾਂਦਾ ਆ, ਉਹਦੇ ਘਰ ਦੇ ਵਿੱਚ ਜੀ ਸਾਰੇ ਰਿਸ਼ਤੇਦਾਰ ਇਕੱਠੇ ਹੋਏ ਹੁੰਦੇ ਨੇ, ਕਿਉਂਕਿ ਉਹਦੀ ਘਰ ਵਾਲੀ ਨੂੰ ਲੱਗਦਾ ਸੀਗਾ ਕਿ ਅੱਜ ਤਾਂ ਮੇਰੇ ਘਰ ਵਾਲੇ ਨੂੰ ਫਾਂਸੀ ਦੀ ਸਜ਼ਾ ਦੇ ਦਿੱਤੀ ਜਾਵੇਗੀ। ਸੋ ਜੀ ਕੀ ਹੁੰਦਾ, ਜਦੋਂ ਘਰ ਜਾਂਦਾ, ਉਹਦੀ ਘਰ ਵਾਲੀ ਉਹਨੂੰ ਦੇਖ ਕੇ ਹੈਰਾਨ ਹੋ ਜਾਂਦੀ ਆ। ਉਹਦੇ ਘਰ ਦੇ ਵਿੱਚ ਜੀ ਰੋਣਾ ਕੁਰਲਾਉਣਾ ਲੱਗਿਆ ਹੁੰਦਾ, ਰਿਸ਼ਤੇਦਾਰ ਆਏ ਹੁੰਦੇ ਨੇ, ਪਰ ਜਦੋਂ ਸਾਰੇ ਉਸ ਨੂੰ ਦੇਖਦੇ ਨੇ ਹੈਰਾਨ ਹੋ ਜਾਂਦੇ ਨੇ। ਤੇ ਚਲੋ ਜੀ ਪਰ ਸਾਰੇ ਖੁਸ਼ ਵੀ ਬਹੁਤ ਹੁੰਦੇ ਨੇ ਕਿ ਚਲੋ ਜਿਹੜਾ ਜਾਦੂਗਰ ਆ ਉਹ ਬਚ ਜਾਂਦਾ ਆ ਜੀ। ਫਿਰ ਜੀ ਕੀ ਹੁੰਦਾ ਵਾ, ਜਿਹੜੇ ਸਾਰੇ ਰਿਸ਼ਤੇਦਾਰ ਆ ਕੁਝ ਸਮੇਂ ਬਾਅਦ ਉਹ ਵੀ ਆਪਣੇ ਘਰਾਂ ਨੂੰ ਚਲੇ ਜਾਂਦੇ ਨੇ। ਘਰ ਦੇ ਵਿੱਚ ਜਾਦੂਗਰ ਤੇ ਉਸਦੀ ਘਰ ਵਾਲੀ ਇਕੱਲੇ ਰਹਿ ਜਾਂਦੇ ਨੇ। ਜਾਦੂਗਰ ਹੁੰਦਾ ਜੀ ਉਹ ਆਪਣੀ ਘਰ ਵਾਲੀ ਨੂੰ ਸਾਰੀ ਗੱਲਬਾਤ ਦੱਸਦਾ ਵਾ, ਕਿਉਂਕਿ ਜਦੋਂ ਉਹਦੀ ਘਰ ਵਾਲੀ ਉਹਨੂੰ ਪੁੱਛਦੀ ਆ ਕਿ ਤੁਹਾਨੂੰ ਤਾਂ ਅੱਜ ਸਜ਼ਾ ਹੋਣੀ ਸੀ, ਤੇ ਤੁਹਾਨੂੰ ਰਾਜੇ ਨੇ ਇਦਾਂ ਕਿਵੇਂ ਛੱਡਤਾ? ਸੋ ਜੀ ਜਿਹੜਾ ਜਾਦੂਗਰ ਹੁੰਦਾ, ਉਹ ਸਾਰੀ ਗੱਲਬਾਤ ਆਪਣੀ ਘਰ ਵਾਲੀ ਨੂੰ ਦੱਸਦਾ ਕਿ ਇਦਾਂ ਇਦਾਂ ਕਰਕੇ ਕਿ ਮੈਂ ਰਾਜੇ ਨੂੰ ਇਹ ਕਿਹਾ, ਮੈਂ 1 ਸਾਲ ਦੇ ਵਿੱਚ ਤੁਹਾਨੂੰ ਉੱਡਣ ਵਾਲਾ ਘੋੜਾ ਤਿਆਰ ਕਰਕੇ ਦਊਂਗਾ। ਤੇ ਜੇ ਉਸਦੀ ਘਰ ਵਾਲੀ ਹੁੰਦੀ ਆ ਤੇ ਉਹ ਸੁਣ ਕੇ ਬਹੁਤ ਹੈਰਾਨ ਹੋ ਜਾਂਦੀ ਆ, ਪਰੇਸ਼ਾਨ ਵੀ ਹੋ ਜਾਂਦੀ ਆ, ਕਹਿੰਦੀ ਇਹ ਕਿਵੇਂ ਹੋ ਸਕਦਾ ਕਿ ਆਪਾਂ ਉਹਨੂੰ ਉੱਡਣ ਵਾਲਾ ਘੋੜਾ ਕਿਵੇਂ ਦੇ ਸਕਦੇ ਆ, ਕਿ ਇਦਾਂ ਦਾ ਤਾਂ ਕੋਈ ਘੋੜਾ ਹੁੰਦਾ ਹੀ ਨਹੀਂ ਹੈਗਾ, ਕਿ ਜੇ ਤੁਸੀਂ ਉਹਨੂੰ ਘੋੜਾ ਨਹੀਂ ਦਿੱਤਾ, ਜਿਹੜਾ ਰਾਜਾ ਆ ਜੀ ਉਹ ਤੁਹਾਨੂੰ ਫਿਰ ਫਾਂਸੀ ਦੀ ਸਜ਼ਾ ਦੇ ਦੇਵੇਗਾ। ਸੋ ਜੀ ਫਿਰ ਜਿਹੜਾ ਜਾਦੂਗਰ ਹੁੰਦਾ ਉਹ ਕਹਿੰਦਾ ਕੋਈ ਗੱਲ ਨਹੀਂ, ਦੇਖਿਆ ਜਾਊਗਾ ਜੋ ਹੋਊਗਾ, ਮੈਨੂੰ ਆਉਣ ਵਾਲੇ ਸਮੇਂ ਦੀ ਕੋਈ ਟੈਨਸ਼ਨ ਨਹੀਂ ਹੈਗੀ, ਤੇ ਤੂੰ ਵੀ ਖੁਸ਼ ਰਹਿ ਤੇ ਮੈਨੂੰ ਵੀ ਖੁਸ਼ ਰਹਿਣ ਦੇ, ਤੂੰ ਮੇਰੇ ਨਾਲ ਜ਼ਿੰਦਗੀ ਜੀ, ਕਿਉਂਕਿ ਆਉਣ ਵਾਲੇ ਸਮੇਂ ਦਾ ਹਨਾ ਕੀ ਪਤਾ ਅੱਗੇ ਹਜੇ ਕੀ ਬਣਨਾ, ਮੇਰੇ ਕੋਲ 1 ਸਾਲ ਦਾ ਸਮਾਂ ਹੈਗਾ ਵਾ, ਜੋ ਹੋਊਗਾ ਦੇਖੀ ਜਾਊਗਾ, ਪਰ ਹੁਣ ਦਾ ਜਿਹੜਾ ਆਪਣੇ ਕੋਲ 1 ਸਾਲ ਦਾ ਟਾਈਮ ਆ, ਆਪਾਂ ਖੁਸ਼ੀ-ਖੁਸ਼ੀ ਰਹੀਏ, ਖੁਸ਼ੀ-ਖੁਸ਼ੀ ਬਤੀਤ ਕਰੀਏ, ਬਿਨਾਂ ਟੈਨਸ਼ਨਾਂ ਦੇ ਬਤੀਤ ਕਰੀਏ, ਕਿਉਂਕਿ ਜਿਹੜਾ ਅੱਜ ਹੁਣ ਦਾ ਟਾਈਮ ਚੱਲ ਰਿਹਾ ਇਹ ਵਾਪਸ ਨਹੀਂ ਆਉਣਾ। ਸੋ ਇਸ ਕਰਕੇ ਜੀ ਜਾਦੂਗਰ ਆਪਣੀ ਘਰ ਵਾਲੀ ਨੂੰ ਖੁਸ਼ ਰਹਿਣ ਨੂੰ ਕਹਿੰਦਾ ਆ ਕਿ ਤੂੰ ਆਉਣ ਵਾਲੇ ਸਮੇਂ ਦੀ ਪਰਵਾਹ ਨਾ ਕਰ, ਜੋ ਹੋਵੇਗਾ ਦੇਖੀ ਜਾਊਗੀ, ਪਰ ਹੁਣ ਦਾ ਜੋ ਸਮਾਂ ਆ ਤੁਸੀਂ ਇਹਨੂੰ ਖੁਸ਼ੀ-ਖੁਸ਼ੀ ਬਤੀਤ ਕਰੋ, ਇਹਦੇ ਵਿੱਚ ਤੁਸੀਂ ਇੰਜੋਏ ਕਰੋ। ਸੋ ਜੀ ਐਦਾਂ ਹੀ ਹੁੰਦਾ ਆ ਤੇ ਚਲੋ ਸਮਾਂ ਲੰਘੀ ਜਾਂਦਾ ਲੰਘੀ ਜਾਂਦਾ। 6 ਜੀ ਫਿਰ ਕੀ ਹੁੰਦਾ ਵਾ, 6 ਮਹੀਨੇ ਦਾ ਜਦੋਂ ਸਮਾਂ ਬੀਤ ਜਾਂਦਾ ਆ ਤੇ ਰਾਜਾ ਜੀ ਬਿਮਾਰ ਹੋ ਜਾਂਦਾ, ਬਿਮਾਰ ਵੀ ਇਦਾਂ ਦਾ ਹੁੰਦਾ ਮੁੜ ਕੇ ਜੀ ਉਹ ਠੀਕ ਹੀ ਨਹੀਂ ਹੁੰਦਾ, ਤੇ ਜਿਹੜਾ ਰਾਜਾ ਹੁੰਦਾ ਵਾ ਜੀ ਉਸਦੀ ਮੌਤ ਹੋ ਜਾਂਦੀ ਆ ਬਿਮਾਰੀ ਦੇ ਕਾਰਨ। ਸਾਲ ਦੇ ਹਜੇ 6 ਮਹੀਨੇ ਬੀਤੇ ਸੀਗੇ ਤੇ 6 ਮਹੀਨੇ ਦਾ ਸਮਾਂ ਹਜੇ ਪਿਆ ਸੀ। ਸੋ ਜੀ ਫਿਰ ਕੀ ਹੁੰਦਾ ਵਾ, ਜਦੋਂ ਰਾਜੇ ਦੀ ਮੌਤ ਹੋ ਜਾਂਦੀ ਆ ਤੇ ਘੋੜਾ ਵੀ ਨਾਲ ਹੀ ਮਰ ਜਾਂਦਾ। ਫਿਰ ਕਿਹੜਾ ਰਾਜਾ, ਕਿਹੜੀ ਫਾਂਸੀ ਦੀ ਸਜ਼ਾ, ਕਿਹੜਾ ਉੱਡਣ ਵਾਲਾ ਘੋੜਾ। ਜਦੋਂ ਜਾਦੂਗਰ ਨੂੰ ਤੇ ਉਸਦੀ ਘਰਵਾਲੀ ਨੂੰ ਇਹ ਪਤਾ ਲੱਗਦਾ ਕਿ ਰਾਜੇ ਦੀ ਮੌਤ ਹੋ ਚੁੱਕੀ ਆ, ਤੇ ਉਹ ਵਿੱਚੋਂ ਵਿੱਚ ਖੁਸ਼ ਵੀ ਬਹੁਤ ਹੁੰਦੇ ਨੇ, ਕਿਉਂਕਿ ਉਸ ਦੇ ਨਾਲ ਜੀ ਉਹਨਾਂ ਦਾ ਜਿਹੜਾ ਉੱਡਣ ਵਾਲਾ ਘੋੜਾ ਆ ਉਹ ਵੀ ਮਰ ਜਾਂਦਾ ਆ, ਤੇ ਨਾਲ ਦੀ ਨਾਲ ਉਹਨਾਂ ਨੂੰ ਇਹ ਵੀ ਟੈਨਸ਼ਨ ਖਤਮ ਹੋ ਜਾਂਦੀ ਆ ਕਿ ਮੇਰੇ ਘਰ ਵਾਲੇ ਨੂੰ ਜਿਹੜੀ ਫਾਂਸੀ ਦੀ ਸਜ਼ਾ ਹੋਊਗੀ ਉਹਦੇ ਤੋਂ ਵੀ ਉਹਦਾ ਬਚਾਅ ਹੋ ਗਿਆ। ਸੋ ਜੀ ਦੇਖੋ, ਆਉਣ ਵਾਲੇ ਸਮੇਂ ਦੀ ਉਸਨੇ ਪਰਵਾਹ ਨਹੀਂ ਕੀਤੀ। ਆਪਣੀ ਘਰਵਾਲੀ ਨੂੰ ਵੀ ਇਹੀ ਕਿਹਾ ਕਿ ਆਉਣ ਵਾਲੇ ਸਮੇਂ ਦਾ ਹਜੇ ਕੁਝ ਨਹੀਂ ਪਤਾ ਹਨਾ, ਕਿ ਜਿਹੜਾ ਉਸ ਦੇ ਚੱਕਰ ਦੇ ਵਿੱਚ ਜਿਹੜਾ ਅੱਜ ਦਾ ਸਮਾਂ ਵਾ ਆਪਾਂ ਇਸ ਨੂੰ ਟੈਨਸ਼ਨਾਂ ਦੇ ਵਿੱਚ ਬਤੀਤ ਨਾ ਕਰੀਏ, ਆਪਾਂ ਇਸ ਨੂੰ ਖੁਸ਼ੀ-ਖੁਸ਼ੀ ਬਤੀਤ ਕਰੀਏ, ਕਿਉਂਕਿ ਜੋ ਹੋਵੇਗਾ ਦੇਖਿਆ ਜਾਵੇਗਾ। ਸੋ ਜੀ ਇਸ ਕਹਾਣੀ ਤੋਂ ਆਪਾਂ ਨੂੰ ਇਹੀ ਸੀਖ ਮਿਲਦੀ ਆ ਕਿ ਆਪਾਂ ਨੂੰ ਹਮੇਸ਼ਾ ਹੀ ਆਪਣੇ ਜਿਹੜਾ ਵਰਤਮਾਨ ਸਮਾਂ ਆ ਉਹਦੇ ਵਿੱਚ ਖੁਸ਼ ਰਹਿਣਾ ਚਾਹੀਦਾ ਹੈ। ਨਾ ਆਪਾਂ ਨੂੰ ਬੀਤੇ ਹੋਏ ਸਮੇਂ ਬਾਰੇ ਕੁਝ ਸੋਚਣਾ ਚਾਹੀਦਾ ਹੈ ਤੇ ਨਾ ਹੀ ਆਉਣ ਵਾਲੇ ਸਮੇਂ ਬਾਰੇ ਕੁਝ ਸੋਚਣਾ ਚਾਹੀਦਾ ਹੈ, ਕਿਉਂਕਿ ਜਿਹੜਾ ਬੀਤ ਗਿਆ ਜੀ ਉਹ ਬੀਤ ਗਿਆ, ਜਿਹੜਾ ਆਉਣ ਵਾਲਾ ਸਮਾਂ ਉਸ ਨੂੰ ਕੋਈ ਵੀ ਬਦਲ ਨਹੀਂ ਸਕਦਾ, ਉਹ ਜਿਵੇਂ ਦਾ ਆਉਣਾ ਉਸਨੇ ਆ ਕੇ ਹੀ ਰਹਿਣਾ ਹੈ ਜੀ। ਪਰਮਾਤਮਾ ਦੇ ਲਿਖੇ ਹੋਏ ਨੂੰ ਕੋਈ ਮੋੜ ਨਹੀਂ ਸਕਦਾ। ਸੋ ਅੱਜ ਦੇ ਕਈ ਲੋਕ ਜੀ ਇਦਾਂ ਹੀ ਆ ਜੀ, ਉਹ ਆਉਣ ਵਾਲੇ ਸਮੇਂ ਦੇ ਚੱਕਰ ਦੇ ਵਿੱਚ ਜਿਹੜਾ ਆਪਣਾ ਹੁਣ ਵਾਲਾ ਸਮਾਂ ਆ ਜੀ ਉਸ ਨੂੰ ਉਹ ਖੁਸ਼ੀ-ਖੁਸ਼ੀ ਬਤੀਤ ਨਹੀਂ ਕਰਦੇ, ਉਸ ਨੂੰ ਇੰਜੋਏ ਨਹੀਂ ਕਰਦੇ, ਆਉਣ ਵਾਲੇ ਸਮੇਂ ਦੀ ਹਮੇਸ਼ਾ ਉਹਨਾਂ ਨੂੰ ਟੈਨਸ਼ਨ ਰਹਿੰਦੀ ਆ।
ਜਾਂ ਫਿਰ ਉਹ ਬੀਤੇ ਹੋਏ ਸਮੇਂ ਬਾਰੇ ਸੋਚਦੇ ਨੇ। ਕਿਉਂਕਿ ਆਪਾਂ ਅਕਸਰ ਲੋਕਾਂ ਨੂੰ ਇਹੀ ਕਹਿੰਦੇ ਸੁਣਿਆ ਹੋਵੇਗਾ, ਤੁਸੀਂ ਵੀ ਕਹਿੰਦੇ ਸੁਣਿਆ ਹੋਵੇਗਾ ਕਿ ਪਹਿਲੇ ਟਾਈਮ ਵਧੀਆ ਸੀ, ਪਹਿਲਾ ਸਮਾਂ ਵਧੀਆ ਸੀ। ਪਰ ਤੁਸੀਂ ਕਦੀ ਇਹ ਨੋਟ ਕੀਤਾ ਕਿ ਜਦੋਂ ਅੱਜ ਆਪਾਂ ਇਹ ਕਹਿ ਰਹੇ ਹਾਂ ਕਿ ਪਹਿਲਾ ਸਮਾਂ ਵਧੀਆ ਸੀ, ਜਦੋਂ ਆਪਾਂ ਉਹ ਪਹਿਲੇ ਸਮੇਂ ਦੇ ਵਿੱਚ ਵੀ ਸੀਗੇ, ਆਪਾਂ ਉਹ ਟਾਈਮ ਨੂੰ ਵੀ ਇੰਜੋਏ ਨਹੀਂ ਕਰ ਰਹੇ ਸੀ। ਉਦੋਂ ਆਪਾਂ ਨੂੰ ਆਪਣੇ ਆਉਣ ਵਾਲੇ ਸਮੇਂ ਦੀ ਟੈਨਸ਼ਨ ਸੀ, ਜਿਹੜਾ ਹੁਣ ਚੱਲ ਰਿਹਾ ਵਾ, ਉਹ ਟਾਈਮ ਆਪਣਾ ਆਹ ਸਮਾਂ ਅਜੇ ਆਉਣਾ ਸੀ। ਉਦੋਂ ਆਪਾਂ ਉਸ ਟਾਈਮ ਨੂੰ ਵੀ ਇੰਜੋਏ ਨਹੀਂ ਕੀਤਾ ਜਿਹੜਾ ਅੱਜ ਆਪਾਂ ਕਹਿ ਰਹੇ ਹਾਂ ਕਿ ਉਹ ਟਾਈਮ ਵਧੀਆ ਸੀ। ਤੇ ਦੇਖੋ ਜੀ, ਤੇ ਜਿਹੜਾ ਆਉਣ ਵਾਲਾ ਸਮਾਂ ਵਾ ਉਹਦਾ ਵੀ ਕਿਸੇ ਨੂੰ ਕੁਝ ਨਹੀਂ ਪਤਾ। ਆਪਾਂ ਜਿਵੇਂ ਦਾ ਆਪਣੇ ਮਾਈਂਡ ਦੇ ਵਿੱਚ ਸੋਚਾਂਗੇ, ਉਦਾਂ ਹੀ ਮੋਸਟਲੀ ਉਹ ਚੀਜ਼ਾਂ ਅਟਰੈਕਟ ਹੁੰਦੀਆਂ ਨੇ ਜੀ। ਇੱਕ ਸੱਚਾਈ ਆ, ਕਿਉਂਕਿ ਜੇ ਆਪਾਂ ਪੋਜ਼ਿਟਿਵ ਥਿੰਕਿੰਗ ਰੱਖਾਂਗੇ ਆਲਵੇਜ਼, ਤੁਸੀਂ ਦੇਖਿਓ ਚੀਜ਼ਾਂ ਥੋੜੀਆਂ ਪੋਜ਼ਿਟਿਵ ਹੀ ਹੁੰਦੀਆਂ ਨੇ। ਤੇ ਜੇ ਆਪਾਂ ਨੈਗੇਟਿਵ ਹੀ ਸੋਚਾਂਗੇ, ਹਾਏ ਕੀ ਬਣੂਗਾ, ਕਿਵੇਂ ਹੋਊਗਾ, ਕਿਵੇਂ, ਉਹਦੇ ਚੱਕਰ ਦੇ ਵਿੱਚ ਆਪਾਂ ਜਿਹੜਾ ਅੱਜ ਦਾ ਪ੍ਰੈਜ਼ੈਂਟ ਟਾਈਮ ਆ ਉਹ ਤਾਂ ਆਪਣੇ ਹੱਥੋਂ ਜਾ ਹੀ ਰਿਹਾ ਵਾ, ਤੇ ਜਿਹੜਾ ਆਉਣ ਵਾਲਾ ਸਮਾਂ ਵਾ, ਆਪਾਂ ਟੈਨਸ਼ਨਾਂ ਦੇ ਵਿੱਚ ਜੀ ਆਪਣੇ ਆਪ ਨੂੰ ਟੈਨਸ਼ਨਾਂ ਦੇ ਦੇ ਕੇ ਸਮੇਂ ਆਪਾਂ ਬਿਮਾਰ ਹੋ ਜਾਂਦੇ ਆ। ਤੇ ਆਪਣੇ ਨਾਲ ਉਹ ਭਾਵੇਂ ਹੋਣਾ ਹੋਵੇ ਚਾਹੇ ਨਾ ਹੋਣਾ ਹੋਵੇ, ਜਿਵੇਂ ਜੀ ਕਹਾਣੀ ਦੇ ਵਿੱਚ ਦੇਖੋ ਜੀ, ਉਹ ਜੇ ਇਹ ਸੋਚ ਲੈਂਦਾ ਹਾਏ ਮੈਨੂੰ ਫਾਂਸੀ ਹੋ ਜਾਣੀ ਆ, ਜਿਹੜੀ ਹੋਣੀ ਸੀ ਪਤਾ ਨਹੀਂ ਹੋਣੀ ਸੀ, ਉਹਦੇ ਕਰਕੇ ਉਹਨੇ ਉਹ ਟਾਈਮ ਵੇਸਟ ਨਹੀਂ ਕੀਤਾ। ਸੋ ਤੁਸੀਂ ਕੱਲ ਦੀ ਚਿੰਤਾ ਨਾ ਕਰਦੇ ਹੋਏ ਕਿ ਕੱਲ ਕੀ ਹੋਊਗਾ, ਸੋ ਤੁਸੀਂ ਅੱਜ ਦੇ ਵਿੱਚ ਜੀਓ, ਅੱਜ ਦਾ ਜਿਹੜਾ ਪ੍ਰੈਜ਼ੈਂਟ ਟਾਈਮ ਆ ਇਹਨੂੰ ਤੁਸੀਂ ਵਧੀਆ ਜੀਓ, ਪੋਜ਼ਿਟਿਵ ਥਿੰਕਿੰਗ ਰੱਖੋ, ਪੋਜ਼ਿਟਿਵ ਹੀ ਹੋਊਗਾ, ਕਿਉਂਕਿ ਜੋ ਤੁਸੀਂ ਸੋਚਦੇ ਆ ਉਹੀ ਆਪਣੇ ਵੱਲ ਤੁਸੀਂ ਅਟਰੈਕਟ ਕਰਦੇ ਆ। ਜਿਹੜਾ ਆਉਣ ਵਾਲਾ ਸਮਾਂ, ਜਦੋਂ ਤੁਸੀਂ ਉਹ ਸਮੇਂ 'ਚ ਪਹੁੰਚਣਾ ਨਾ, ਫਿਰ ਤੁਹਾਡੀ ਥਿੰਕਿੰਗ ਉਹੀ ਹੋਣੀ ਆ, ਹਾਏ ਪਹਿਲਾ ਸਮਾਂ ਐ ਸੀ, ਉਹ ਫਿਰ ਵੀ ਵਧੀਆ ਸੀ। ਉਹਦੇ ਚੱਕਰ 'ਚ ਤੁਸੀਂ ਅੱਜ ਦਾ ਜਿਹੜਾ ਸਮਾਂ ਆ ਉਹਨੂੰ ਤਾਂ ਤੁਸੀਂ ਹੁਣ ਇੰਜੋਏ ਨਹੀਂ ਕਰ ਰਹੇ, ਕਿਉਂਕਿ ਆਉਣ ਵਾਲੇ ਸਮੇਂ 'ਚ ਕਹਿਣਾ ਤੁਸੀਂ ਫੇਰ ਉਹੀ ਆ ਕਿ ਪਹਿਲਾ ਸਮਾਂ ਵਧੀਆ ਸੀ। ਜੇ ਪਹਿਲਾ ਸਮਾਂ ਵਧੀਆ ਸੀ, it means ਉਹ ਅੱਜ ਦਾ ਸਮਾਂ ਵਾ, ਤੁਸੀਂ ਉਹਨੂੰ ਕਿਉਂ ਨਹੀਂ ਇੰਜੋਏ ਕਰ ਰਹੇ? ਸੋ I think ਜੋ ਮੈਂ ਸਮਝਾਉਣਾ ਚਾਹੁੰਦੀ ਹਾਂ ਸ਼ਾਇਦ ਤੁਸੀਂ ਸਮਝ ਰਹੇ ਹੋਵੋਗੇ। ਸੋ ਪ੍ਰੈਜ਼ੈਂਟ ਦੇ ਵਿੱਚ ਜੀਆ ਕਰੋ, ਪ੍ਰੈਜ਼ੈਂਟ ਨੂੰ ਇੰਜੋਏ ਕਰੋ, ਕਿ ਆਉਣ ਵਾਲਾ ਸਮਾਂ ਕਦੇ ਵੀ ਕਿਸੇ ਨੇ ਨਹੀਂ ਦੇਖਿਆ। ਇਹ ਚੀਜ਼ਾਂ ਜੀ ਇੰਨੀਆਂ ਡਿਫਿਕਲਟ ਹੁੰਦੀਆਂ ਨਹੀਂ ਜਿੰਨੀਆਂ ਆਪਾਂ ਉਹਨੂੰ ਸੋਚ ਸੋਚ ਕੇ, ਸੋਚ ਸੋਚ ਕੇ ਆਪਣੇ ਦਿਮਾਗ ਦੇ ਵਿੱਚ ਆਪਾਂ ਇੰਨੀ ਬਰਡਨ ਲੈ ਲੈ ਕੇ ਉਸ ਨੂੰ ਆਪਾਂ ਇੰਨੀ ਡਿਫਿਕਲਟ ਸਮਝਦੇ ਹੁੰਦੇ ਆ, ਪਰ ਉਹ ਇੰਨੀਆਂ ਹੁੰਦੀਆਂ ਨਹੀਂ ਹੈਗੀਆਂ, ਕਿਉਂਕਿ ਇਹ ਸਾਰੇ ਆਪਣੀ ਮਾਈਂਡ ਦੀ ਗੇਮ ਹੁੰਦੀ ਆ। ਆਪਾਂ ਜਿੱਦਾਂ ਦਾ ਸੋਚਦੇ ਆ, ਆਪਾਂ ਉੱਦਾਂ ਦਾ ਅਟਰੈਕਟ ਕਰਦੇ ਆ ਆਪਣੀ ਤਰਫ। ਜੋ ਪਰਮਾਤਮਾ ਦੁਆਰਾ ਲੇਖ ਲਿਖ ਦਿੱਤੇ ਗਏ ਨੇ ਉਹ ਹੋਣਾ ਹੀ ਹੋਣਾ ਜੀ ਪਰਮਾਤਮਾ ਦੇ ਅਕੋਰਡਿੰਗ। ਸੋ ਤੁਸੀਂ ਇਸ ਕਰਕੇ ਪੋਜ਼ਿਟਿਵ ਥਿੰਕਿੰਗ ਰੱਖਿਆ ਕਰੋ, ਪ੍ਰੈਜ਼ੈਂਟ ਦੇ ਵਿੱਚ ਜੀਆ ਕਰੋ। ਜੋ ਪਾਸਟ ਬੀਤ ਗਿਆ ਬੀਤ ਗਿਆ, ਜੋ ਫਿਊਚਰ ਆਉਣਾ ਉਹਨੂੰ ਪਰਮਾਤਮਾ ਤੇ ਛੱਡ ਦਿਓ। ਪਾਠ ਕਰਿਆ ਕਰੋ, ਬਾਣੀ ਪੜ੍ਹਿਆ ਕਰੋ, ਕਿਉਂਕਿ ਜੀ ਜਿਹੜੀ ਬਾਣੀ ਆ ਉਹ ਬਹੁਤ ਹੀਲ ਕਰਦੀ ਆ ਬੰਦੇ ਨੂੰ। ਤੁਹਾਡੀਆਂ ਜਿਹੜੀਆਂ ਵੱਡੀਆਂ ਵੱਡੀਆਂ ਟੈਨਸ਼ਨਸ ਆ, ਜਦੋਂ ਤੁਸੀਂ ਬਾਣੀ ਪੜ੍ਹੋਗੇ ਤੇ ਬਾਣੀ ਪੜ੍ਹਨ ਦੇ ਨਾਲ ਤੁਹਾਨੂੰ ਕਾਫੀ ਰਿਲੀਫ ਮਿਲੂਗੀ, ਠੀਕ ਹੈ ਜੀ। ਸੋ ਟੈਨਸ਼ਨਸ ਅੱਜ ਕੱਲ੍ਹ ਸਾਰਿਆਂ ਦੀ ਲਾਈਫ ਦੇ ਵਿੱਚ ਹੀ ਆ। ਸੋ ਇਸ ਕਰਕੇ ਜੀ ਇਹ ਕਾਮਨ ਆ। ਸੋ ਤੁਸੀਂ ਇਹ ਸੋਚਿਆ ਕਰੋ ਕਿ ਆਪਾਂ ਟੈਨਸ਼ਨ ਚੋਂ ਨਿਕਲਣਾ ਕਿਵੇਂ ਆ। ਪ੍ਰੈਜ਼ੈਂਟ ਦੇ ਵਿੱਚ ਜੀਓ, ਜੋ ਐਟ the present Waheguru ji ਤੁਹਾਨੂੰ ਖੁਸ਼ੀਆਂ ਦਿੱਤੀਆਂ ਨੇ, ਜੋ ਦਾਤਾਂ ਦਿੱਤੀਆਂ ਨੇ, ਉਹਨਾਂ ਨੂੰ ਤਾਂ ਐਟਲੀਸਟ ਇੰਜੋਏ ਕਰੋ ਤੁਸੀਂ। ਕਿਉਂ ਤੁਸੀਂ ਆਪਣੇ ਫਿਊਚਰ ਬਾਰੇ ਇੰਨਾ ਸੋਚਦੇ ਹੋ? ਜੇ ਪਰਮਾਤਮਾ ਨੇ ਤੁਹਾਨੂੰ ਇਸ ਦੁਨੀਆ ਤੇ ਭੇਜਿਆ ਹੈ ਹਨਾ, ਪਰਮਾਤਮਾ ਨੇ ਹਰ ਇੱਕ ਬੰਦੇ ਲਈ ਕੁਝ ਨਾ ਕੁਝ ਜ਼ਰੂਰ ਸੋਚਿਆ ਵਾ। ਸੋ ਟਾਈਮ ਆਉਣ ਤੇ ਤੁਹਾਨੂੰ ਸਾਰਾ ਕੁਝ ਮਿਲੂਗਾ ਜੋ ਪਰਮਾਤਮਾ ਨੇ ਤੁਹਾਡੇ ਲਈ ਸੋਚਿਆ ਹੋਇਆ ਵਾ, ਕਿਉਂਕਿ ਜਿਹੜਾ ਮਾੜਾ ਟਾਈਮ ਆ ਤੇ ਚੰਗਾ ਟਾਈਮ ਆ, ਇਹ ਬੰਦੇ ਦੇ ਨਾਲ ਨਾਲ ਹੀ ਚੱਲਦੇ ਨੇ। ਜੇ ਅੱਜ ਮਾੜਾ ਆ ਤੇ ਕੱਲ ਨੂੰ ਚੰਗਾ ਵੀ ਆਊਗਾ। ਸੋ ਟਾਈਮ ਇੱਕ ਥਾਂ ਤੇ ਕਦੀ ਨਹੀਂ ਖੜਦਾ ਹੁੰਦਾ ਜੀ, ਸਮਾਂ ਹਮੇਸ਼ਾ ਚੱਲਦਾ ਰਹਿੰਦਾ ਆ। ਅੱਜ ਦੀ ਵੀਡੀਓ ਦੇ ਰਾਹੀਂ ਬਸ ਅਸੀਂ ਇਹੀ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਪ੍ਰੈਜ਼ੈਂਟ 'ਚ ਜੀਓ, ਆਉਣ ਵਾਲੇ ਜਿਹੜੇ ਸਮੇਂ ਦੀ ਉਹ ਚਿੰਤਾ ਨਾ ਕਰੋ, ਕਿਉਂਕਿ ਚਿੰਤਾ ਕਰਕੇ ਜੀ ਕੁਝ ਮਿਲਣਾ ਨਹੀਂ, ਤੁਹਾਡੀ ਸਿਹਤ ਖਰਾਬ ਹੋਊਗੀ। ਜੇ ਤੁਹਾਡੀ ਸਿਹਤ ਖਰਾਬ ਹੋਊਗੀ ਜੀ, ਫਿਰ ਆਲਰੇਡੀ ਜੇ ਤੁਸੀਂ ਖੋਰਾ ਅੱਗੇ ਉਹ ਕੰਮ ਹੋਣਾ ਕਿ ਨਹੀਂ ਹੋਣਾ, ਤੁਸੀਂ ਆਪਣੇ ਲਈ ਖੁਦ ਜ਼ਰੂਰ ਚਿੰਤਾ ਕ੍ਰੀਏਟ ਕਰ ਲੈਣੀ ਆ ਬਿਮਾਰ ਹੋ ਕੇ, ਠੀਕ ਹੈ ਜੀ। ਸੋ ਖੁਸ਼ ਰਿਹਾ ਕਰੋ ਆਪਣੇ ਘਰ ਪਰਿਵਾਰ ਦੇ ਵਿੱਚ, ਕਿਉਂਕਿ ਤੁਹਾਨੂੰ ਪਰਮਾਤਮਾ ਨੇ ਜੋ ਵੀ ਦਿੱਤਾ ਵਾ, ਹਮੇਸ਼ਾ ਆਪਣੇ ਤੋਂ ਨੀਵੇਂ ਨੂੰ ਦੇਖਿਆ ਕਰੋ ਕਿ ਜੋ ਤੁਹਾਡੇ ਕੋਲ ਹੈਗਾ, ਆਪਣੇ ਤੋਂ ਨੀਵੇਂ ਨੂੰ ਦੇਖੋ ਕਿ ਉਹਨਾਂ ਕੋਲ ਉਹ ਵੀ ਨਹੀਂ ਹੈਗਾ। ਕਈਆਂ ਦੇ ਕੋਲ ਘਰ ਵੀ ਨਹੀਂ ਹੈਗੇ, ਸੜਕਾਂ ਤੇ ਰਹਿੰਦੇ ਨੇ, ਝੌਂਪੜੀਆਂ 'ਚ ਰਹਿੰਦੇ ਨੇ, ਹਨਾ। ਆਪਾਂ ਨੂੰ ਪਰਮਾਤਮਾ ਨੇ ਪਰਿਵਾਰ ਵੀ ਦਿੱਤਾ ਵਾ, ਘਰ-ਬਾਰ ਵੀ ਦਿੱਤਾ ਵਾ, ਹਨਾ। ਜਿਹੜਾ ਬੰਦਾ ਤਿੰਨ ਟਾਈਮ ਦੀ ਰੋਟੀ ਆਪਣੇ ਘਰ ਵਾਹਿਗੁਰੂ ਜੀ ਦੀ ਮਿਹਰ ਦੇ ਨਾਲ ਵਧੀਆ ਖਾਂਦਾ, ਉਹਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ, ਕਿਉਂਕਿ ਜਿਹੜੀਆਂ ਬਾਕੀ ਦੁਨਿਆਵੀ ਚੀਜ਼ਾਂ ਦੀ ਜਿਹੜੀਆਂ ਅਟਰੈਕਸ਼ਨ ਆ, ਉਹ ਆਪਾਂ ਖੁਦ ਹੀ ਵਧਾਈ ਹੋਈ ਆ, ਠੀਕ ਹੈ ਜੀ। ਜਿਹੜੀਆਂ ਹੁਣ ਚਾਹੇ ਹੁਣ ਇੱਕ ਗੱਡੀ ਜੀ 4 ਲੱਖ ਦੀ ਵੀ ਆਉਂਦੀ ਆ, ਇੱਕ ਗੱਡੀ 10 ਲੱਖ ਦੀ ਵੀ ਆਉਂਦੀ ਆ, 1.5 ਲੱਖ 'ਚ ਵੀ ਗੱਡੀ ਮਿਲ ਜਾਂਦੀ। ਮਰੂਤੀ ਲੈਣੀ ਉਹ 80-90 ਹਜ਼ਾਰ ਤੱਕ ਵੀ ਵਧੀਆ ਆ ਜਾਂਦੀ, ਲੱਖ ਦੇ ਵਿੱਚ ਵਿੱਚ, ਹਨਾ। ਹੁਣ ਗੱਡੀ ਲੈਣੀ ਆ, ਗੱਡੀ ਤਾਂ ਗੱਡੀ ਆ ਨਾ, ਉਹ ਤੁਹਾਡੀ ਹੈਡੇਕ ਆ। ਤੁਸੀਂ ਹੁਣ ਜੇ ਵੱਧ ਦਾ ਸੋਚੀ ਬੈਠੇ ਹੋ, ਆਪਣੀ ਚਾਦਰ ਤੋਂ ਬਾਹਰ ਦੇ ਪੈਰ ਪਸਾਰੀ ਬੈਠੇ ਹੋ, ਫਿਰ ਤੁਸੀਂ ਆਟੋਮੈਟਿਕਲੀ ਆ ਜਿਹੜੀਆਂ ਟੈਨਸ਼ਨਸ ਆ ਉਹ ਆਪਣੇ ਵੱਲ ਤੁਸੀਂ ਅਟਰੈਕਟ ਕਰ ਰਹੇ ਹੋ, ਕਿਉਂਕਿ ਜਦੋਂ ਚਾਦਰ ਤੋਂ ਬਾਹਰ ਪੈਰ ਪਸਾਰਾਂਗੇ, ਕੁਝ ਵੀ, ਮੈਂ ਇੱਕ ਐਗਜ਼ਾਮਪਲ ਦਿੱਤੀ ਬਸ ਗੱਡੀ ਦੀ, ਕਿਉਂਕਿ ਦੁਨਿਆਵੀ ਚੀਜ਼ਾਂ ਵਾ ਨਾ ਜਿਹੜੀਆਂ, ਇਹਦਾ ਕੋਈ ਅੰਤ ਨਹੀਂ ਹੈਗਾ। ਜੇ ਤੁਹਾਡੇ ਕੋਲ ਅੱਜ ਇੱਕ ਚੀਜ਼ ਹੈਗੀ ਆ ਨਾ, ਜੇ ਤੁਹਾਨੂੰ ਉਹ ਮਿਲ ਜਾਂਦੀ ਆ, ਫਿਰ ਤੁਸੀਂ ਦੂਸਰੀ ਚੀਜ਼ ਵੱਲ ਜਾਣਾ, ਹਨਾ। ਸੋ ਇਹ ਚੀਜ਼ਾਂ ਦਾ ਅੰਤ ਨਹੀਂ ਹੈਗਾ, ਇਹ ਆਪਾਂ ਖੁਦ ਹੀ ਕ੍ਰੀਏਟ ਕੀਤੀਆਂ ਆਪਣੀਆਂ ਟੈਨਸ਼ਨਸ ਆਪਣੇ ਲਈ, ਠੀਕ ਹੈ ਜੀ। ਸੋ ਇਸ ਕਰਕੇ ਜੋ ਪਰਮਾਤਮਾ ਨੇ ਦਿੱਤਾ ਉਹਦੇ ਵਿੱਚ ਤੁਸੀਂ ਆਪਣਾ ਸਬਰ ਰੱਖੋ, ਤੇ ਜੇ ਤੁਹਾਨੂੰ ਪਰਮਾਤਮਾ ਨੇ ਬਹੁਤ ਕੁਝ ਦਿੱਤਾ ਉਹਦੇ ਲਈ ਸ਼ੁਕਰਾਨਾ ਕਰੋ, ਤੇ ਜੋ ਤੁਹਾਨੂੰ ਪਰਮਾਤਮਾ ਨੇ ਹਜੇ ਨਹੀਂ ਦਿੱਤਾ, ਕੋਈ ਗੱਲ ਨਹੀਂ, ਉਹਦੀ ਵੇਟ ਕਰੋ, ਜਦੋਂ ਟਾਈਮ ਆਊਗਾ ਪਰਮਾਤਮਾ ਤੁਹਾਨੂੰ ਉਹ ਵੀ ਦਊਗਾ, ਠੀਕ ਹੈ ਜੀ। ਸੋ ਇਹ ਸੀਗੀ ਅੱਜ ਦੀ ਵੀਡੀਓ, ਕਿਵੇਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ, ਤੇ ਜਿਹੜੇ ਸਾਡੇ ਚੈਨਲ ਤੇ ਨਿਊ ਨੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਬੈਲ ਆਈਕਨ ਨੂੰ ਪ੍ਰੈਸ ਕਰੋ ਆਉਣ ਵਾਲੀਆਂ, ਤਾਂ ਕਿ ਵੀਡੀਓ ਦੇ ਨੋਟੀਫਿਕੇਸ਼ਨਸ ਤੁਹਾਡੇ ਸਾਰਿਆਂ ਕੋਲ ਪਹੁੰਚ ਜਾਣ ਜੀ। ਅੱਜ ਮੇਰਾ ਥੋੜਾ ਜਿਹਾ ਗਲਾ ਵੀ ਖਰਾਬ ਆ, ਸੋ ਇਸ ਕਰਕੇ ਜੇ ਤੁਹਾਨੂੰ ਥੋੜੀ ਜਿਹੀ ਕਨਫਿਊਜ਼ਨ ਆਂਦੀ ਹੋਊਗੀ ਮੇਰੀ ਵੌਇਸ ਵਿੱਚ, ਸੋ ਉਹਦੇ ਲਈ ਸੌਰੀ। ਸੋ ਮਿਲਦੇ ਹਾਂ ਜੀ ਚਲੋ ਨੈਕਸਟ ਵੀਡੀਓ, ਤਦ ਤੱਕ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।